ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਮੈਂ ਹਰੀ ਮਿਰਚ, ਸੁਹਾਂਜਣਾ ਤੇ ਅਦਰਕ ਦਾ ਅਚਾਰ ਬਣਾਉਣ ਲੱਗਾ। ਅੱਛਾ। ਕਿਉਂ ਮੈਨੂੰ ਇਹ ਵਧੀਆ ਲੱਗਦਾ ਆ ਤੇ ਮੈਂ ਆਪਣੇ ਹੱਥ ਬਣਾਉਂਦਾ ਹੁੰਦਾ ਹਰ ਵਾਰੀ। ਤੇ ਮੇਰਾ ਪਹਿਲੋਂ ਤਾਂ ਟਾਈਮ ਨਹੀਂ ਸੀ ਲੱਗਾ, ਕਿੰਨੇ ਦਿਨ ਹੋ ਗਏ, ਤੇ ਅੱਜ ਮੇਰਾ ਮਨ ਕੀਤਾ ਕਿ ਅਚਾਰ ਬਣਾਈਏ।
ਇਹ ਸਰਦੀਆਂ ਵਾਲਾ ਅਚਾਰ ਨਾ?
ਹਾਂ, ਇਹ ਇੱਕ ਵਾਰੀ ਆਪਾਂ ਇਦਾਂ ਬਣਾ ਲਾਂਗੇ ਨਾ, ਇਦਾਂ ਨੂੰ ਕਰਕੇ, ਕੱਟ ਕੇ, ਡੰਡੀਆਂ ਤੋੜ ਕੇ, ਫਿਰ ਆਪਾਂ ਇਹਨਾਂ ਨੂੰ ਧੋ ਕੇ, ਥੋੜਾ ਸੁਕਾ ਕੇ, ਫਿਰ ਇਹਨਾਂ ਨੂੰ ਚੀਰੇ ਦੇਵਾਂਗੇ ਇਦਾਂ ਕਰਕੇ ਕਰਦ ਦੇ ਨਾਲ। ਫਿਰ ਉਹ ਵੀ ਤੁਹਾਨੂੰ ਵਿਖਾਉਣੇ ਆ ਚੀਰੇ ਦਿੰਦੇ, ਟਾਈਮ ਲੱਗਣਾ ਇਹਨੂੰ, ਪਰ ਫਿਰ ਜ਼ਿਆਦਾ ਵੀਡੀਓ ਲੰਮੀ ਹੋ ਜਾਣੀ ਆ ਜੇ ਬਹੁਤ ਜ਼ਿਆਦਾ ਹੀ ਆਪਾਂ ਕੀਤਾ। ਹੁਣ ਇਦਾਂ ਕਰਦੇ ਆ ਵੀ ਆਪਾਂ ਅਦਰਕ ਵੀ ਮੈਂ ਪਹਿਲਾਂ ਇਦਾਂ ਕਰਕੇ ਛਿੱਲ ਲਿਆ ਸੀ, ਇਦਾਂ ਇਹਨੂੰ ਛਿੱਲ ਕੇ ਸੁਹਾਂਜਣਾ ਨੂੰ ਵੀ ਛਿੱਲ ਲਿਆ। ਆਪਾਂ ਇਦਾਂ ਸਾਰੀਆਂ ਵਾਸ਼ ਕਰ ਲੈਣੀਆਂ ਵਾ, ਡੰਡੀਆਂ ਤੋੜ ਕੇ। ਮਿਰਚਾਂ ਅਲੱਗ ਹੋ ਜਾਣੀਆਂ ਸਾਰੀਆਂ, ਡੰਡੀਆਂ ਵੱਖਰੀਆਂ। ਇਦਾਂ ਕਰਕੇ ਤੇ ਇਹਨਾਂ ਨੂੰ ਚੀਰੇ ਦੇ ਕੇ ਆਪਾਂ, ਤੇ ਆਪਾਂ ਇਹਨਾਂ ਨੂੰ ਤੜਕਾ ਨਹੀਂ ਲਾਉਣਾ ਹੈਗਾ, ਕਿਉਂਕਿ ਨਹੀਂ ਤੇ ਆਮ ਜਨਤਾ ਜਿਹੜੀ ਆ ਉਹ ਇਹਨੂੰ ਤੜਕਾ ਲਾ ਕੇ ਉਸੇ ਵੇਲੇ ਖਾਣ ਲੱਗ ਜਾਂਦੇ ਆ, ਪਰ ਆਪਾਂ ਇਹਨੂੰ ਤੜਕਾ ਨਹੀਂ ਲਾਉਣਾ।
ਉਦਾਂ ਹੀ ਲੂਣ ਮਿਰਚ ਮਿਲਾ ਮਿਕਸ ਕਰ ਦੇਣਾ।
ਇਹਦੇ ਵਿੱਚ ਉਦਾਂ ਲੂਣ ਮਿਰਚ ਮਸਾਲਾ ਮਿਲਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਕਰ ਦੇਣਾ ਆਪਾਂ। ਤੇ ਦੂਸਰਾ ਕੀ ਕਰਨਾ ਕਿ ਜਿੱਦਾਂ ਆਪਾਂ ਅੰਬ ਦਾ ਅਚਾਰ ਪਾਇਆ ਨਾ, ਤੇ ਅੰਬ ਦੇ ਅਚਾਰ ਦੇ ਵਿੱਚੋਂ ਥੋੜਾ ਮਸਾਲਾ ਲੈ ਕੇ ਉਹ ਇਹਦੇ ਉੱਪਰ ਕਰ ਦੇਣਾ, ਕਿਉਂਕਿ ਉਹ ਮਸਾਲਾ ਬਣਿਆ ਹੀ ਹੁੰਦਾ ਸਾਰਾ ਬਹੁਤ ਵਧੀਆ।
ਆਹੋ, ਸਾਡੇ ਕੋਲ ਮਸਾਲਾ ਹੈਗਾ ਅੰਬ ਦਾ, ਉਹਦੇ ਵਿੱਚ ਮਿਕਸ ਕਰ ਦੇਣਾ ਤੁਸੀਂ।
ਦਾ ਮਸਾਲਾ ਜਿਹੜਾ ਨਾ ਉਹ ਬਹੁਤ ਵਧੀਆ ਹੁੰਦਾ। ਤੇ ਆਪਾਂ ਕੀ ਕਰਨਾ, ਉਹਦੇ ਚੋਂ ਅੰਬ ਦਾ ਅਚਾਰ ਜਿਹੜਾ ਵਾ ਉਹ ਵੱਖਰਾ ਕਰਕੇ ਤੇ ਮਸਾਲਾ ਮਸਾਲਾ ਰਹਿਣ ਦੇਣਾ ਤੇ ਮਸਾਲਾ ਇਹਦੇ ਵਿੱਚ ਹੀ ਆਪਾਂ ਸਾਰਾ ਮਿਕਸ ਕਰ ਦੇਣਾ ਤੇ ਉਹ ਅਚਾਰ ਵੀ ਬਹੁਤ ਵਧੀਆ ਬਣਦਾ ਤੇ ਖਰਾਬ ਵੀ ਨਹੀਂ ਹੁੰਦਾ। ਤੇ ਖਰਾਬ ਤੇ ਆਪਣੀ ਵਜ੍ਹਾ ਨਾਲ ਹੀ ਹੁੰਦਾ, ਜਦੋਂ ਵੀ ਹੁੰਦਾ, ਆਪਾਂ ਜਦੋਂ ਆਟੇ ਵਾਲੇ ਹੱਥ ਜਾਂ ਗਿੱਲੇ ਹੱਥ ਮਾਰਦੇ ਆ, ਫਿਰ ਹੀ ਖਰਾਬ ਹੁੰਦਾ ਵਾ, ਨਹੀਂ ਤੇ ਉਦਾਂ ਅਚਾਰ ਕਦੀ ਖਰਾਬ ਨਹੀਂ ਹੋਇਆ। ਤੇ ਬਾਕੀ ਹੁਣ ਬਣਾਉਣੇ ਆ ਅਗਾੜੀ, ਜਦੋਂ ਕੱਟਦਾ ਜੇ ਮੈਨੂੰ ਟਾਈਮ ਲੱਗਣਾ ਵਾ, ਫਿਰ ਥੋੜੀ ਥੋੜੀ ਵੀਡੀਓ ਨਾਲ ਐਡ ਕਰਦੇ ਆ ਤੇ ਪੂਰਾ ਮਿਕਸ ਕਰਨ ਤੱਕ ਤੁਹਾਨੂੰ ਵਿਖਾਲਦੇ ਆ ਵੀ ਆਪਾਂ ਅਚਾਰ ਕਿੱਦਾਂ ਸਾਫ਼ ਕਰ ਲੈਣੀ ਆ ਆਪਾਂ। ਇਦਾਂ ਆਪਾਂ ਇਹਨੂੰ ਆਪਣੇ ਖਾਣ ਦੇ ਮੁਤਾਬਕ ਜਿਹੜੇ ਹਿਸਾਬ ਨਾਲ ਆਪਾਂ ਛੋਟੇ ਛੋਟੇ ਪੀਸ ਕੱਟ ਲੈਣੇ, ਜ਼ਿਆਦਾ ਵੱਡੇ ਪੀਸ ਨਹੀਂ ਕਰਨੇ।
ਪਾਪਾ, ਕਿਹਦਾ ਅਚਾਰ ਵਾ?
ਇਹ ਕਾਕੇ ਸੁਹਾਂਜਣਾ ਦਾ ਅਚਾਰ ਵਾ। ਉਹਦੇ ਵਿੱਚ ਅਦਰਕ ਪਾਵਾਂਗੇ ਆਪਾਂ ਛੋਟਾ ਛੋਟਾ ਕੱਟ ਕੇ। ਅੱਛਾ। ਹਰੀ ਮਿਰਚ ਕੌੜੇ ਵਾਲੀ, ਦੂਸਰੀ ਨਹੀਂ ਕਿ ਫਿੱਕੀ ਜਿਹੀ ਨਹੀਂ, ਮੋਟੀ ਮੋਟੀ ਨਹੀਂ ਆ। ਇਹ ਪੂਰੀ ਆਵੇ ਕਿ ਜਿੱਦਾਂ ਨਾ ਪੂਰੀ ਕੌੜੀ ਮਿਰਚ ਆਏ, ਕੌੜੀ ਮਿਰਚ ਵਾ। ਆਪਾਂ ਇਹਨਾਂ ਨੂੰ ਵੀ ਕੀ ਕਰਨਾ, ਇਦਾਂ ਇਦਾਂ ਕਰਕੇ, ਇਹ ਇਦਾਂ ਚੀਰੇ ਦੇ ਕੇ ਸਾਰੀਆਂ ਨੂੰ ਇਦਾਂ ਕਰਕੇ آپاں ایداں کر کے ساریاں نوں ایداں کر کے چھڈنا، ہے نا، ہولی ہولی کر کے آپاں ایداں کر کے، ایداں ای ادرک، ایداں ای سوہانجنا سارا آپاں پہلوں کٹاں گے تے فیر دساں گے اگے اگے کیہڑیاں کیہڑیاں چیزاں پاؤنیاں، فیر وکھاؤنا میں۔
اگے توں پہلاں تے میں کھادا نہیں اچار ویسے۔
اگے ہیگا تے آ کھادا، اوہ امب دا اچار آ نا، پر ایہہ موسم دے حساب نال پا لئی دا آ۔ ہن اگے ساگ چلنا آ، سیال آ، ساگ دے نال سواد لگوگا، ایس کر کے پا لئی دا سوہانجنا دا اچار۔ سوہانجنا دا اچار جیہڑا نا ہور وی بہت فائدے مند ہوندا آ، ایہدے بڑے بینیفٹ آ سوہانجنا دے اچار دے۔
سرھوں دا ساگ تے نال سوہانجنا دا اچار۔
سوہانجنا دا اچار، ادرک دا اچار، ایہہ ودھیا لگوگا۔ سیال دے وچ ایہہ اچار زیادہ ودھیا لگدا۔
اجے کنا کو رہ گیا جے؟
کجھ نہیں، بس مرچاں رہ گئیاں وا، باقی تاں میں کٹ لیا سارا۔ سوہانجنا کٹ کے تے ادرک وی کٹ لیا۔ تے مرچاں نوں ایداں کر کے ہولی ہولی ٹائم لگدا وا، ودھ توں ودھ 10 کو منٹ لگن گے ہور مینوں، 10-15 منٹ۔
ہاں، تھوڑیاں رہ گئیاں مرچاں تے تاں۔
مرچاں تھوڑیاں رہ گئیاں۔
سوہانجنا تے اوہ کٹیا گیا ہونا وا ادرک۔
ادرک تھوڑا بریک کر کے کٹیا آپاں، تے آہ جداں آہ تھلے سوہانجنا وا، ایہہ تھوڑیاں موٹیاں، کیونکہ سوہانجنا دا اچار جیہڑا اوہ جلدی بن جانا اے۔ تے جیہڑا ادرک آ، ادرک نوں تھوڑا ٹائم لگدا۔ ادرک آپاں چھوٹے چھوٹے ٹکڑیاں چ کٹیا۔ آہ ساڈے کول امب دا اچار سی پرانا، تے ہن ایداں کی کرنا کہ تھوڑی جیہی محنت تے لگنی آ، پر ایہدے چوں مصالحہ الگ کر کے آپاں امب دا اچار جیہڑا نا ایداں چگ لینا اے۔ ایہدے طریقے دے نال ایداں وا نا کہ جداں من لو آہ جیہڑا اچار آ، آپاں امب دا اچار ختم ہو جاندا تے ایہہ مصالحہ وی جیہڑا نا لوکی ویسٹ ای وی سٹ دیندے، کیونکہ اوہنوں یوز نہیں کردے، وی اچار ختم ہو گیا تے سوچ لیندے آ وی مصالحے دا کم وی ختم ہو گیا تے آپاں اوہنوں نال دے نال ای ویسٹ وی سٹ دو وی ختم ہو گیا اچار۔ پر آپاں ایہہ طریقہ جیہڑا نا اس طریقے لئی یوز کر لیندے وی ایہی مصالحہ جیہڑا آ، ایہدے چ سارے مصالحے پئے آ تے ایہی طریقے دے نال آپاں مرچ دا اچار کدی وی بناؤندے آں تے آپاں ایداں ای بناؤندے آں تے نالے لما ٹائم we چلدا وا ایہہ اچار۔ تے جیہڑا مصالحہ وا، جیہڑا سارا کجھ آ، اوہ ساڈا یوز وی فیر ہو جاندا وا۔ تے میں تے ایسے طریقے نال ای بناؤنا تے ودھیا بندا آ۔ باقی تسیں وی میرے بھین بھرا دسیو کہ تہانوں ایہہ طریقہ کداں دا لگا، وی صحیح آ یا نہیں صحیح، کمنٹ کر کے ضرور دسیو۔ تے باقی بندا اچار تے تہانوں رلا کے میں وکھا کداں دا وا۔
ਲੂਣ ਇਹਦੇ ਵਿੱਚ ਪਾ ਤਾ ਵਾ ਹੋਰ ਤੁਸੀਂ?
ਹਾਂ, ਥੋੜ੍ਹਾ ਜਿਹਾ ਪਾ ਤਾ ਵਾ, ਬਾਕੀ ਵੇਖਾਂਗੇ ਜੇ ਘੱਟ ਜਾਪੂਗਾ ਤੇ ਬਾਅਦ ਚ ਪਾਵਾਂਗੇ। ਹੁਣ ਹੋਰ ਮੈਂ ਕੁਝ ਨਹੀਂ ਪਾਉਣਾ ਇਹਦੇ ਚ, ਕਿਉਂਕਿ ਮੈਨੂੰ ਪਤਾ ਨਾ ਇਹ ਬਹੁਤ ਵਧੀਆ ਹੋ ਜਾਣਾ। ਜਿੰਨਾ ਪਹਿਲਾਂ ਅਚਾਰ ਦੇ ਵਿੱਚ ਮਸਾਲਾ ਸੀ, ਬਹੁਤ ਜ਼ਿਆਦਾ ਉਹਦੇ ਚੋਂ ਸਾਰਾ ਮੈਂ ਕੱਢ ਲਿਆ ਵਾ।
ਹਾਂ, ਕਾਫੀ ਮਸਾਲਾ ਵਿੱਚ,
ਦੂਸਰਾ ਅੰਬ ਜਿਹੜੇ ਆ ਉਹ ਸਾਰੇ ਕੱਢ ਲਏ ਆ ਵਿੱਚੋਂ ਹੌਲੀ ਹੌਲੀ ਕਰਕੇ, ਤੇ ਇਕੱਲਾ ਮਸਾਲਾ ਹੀ ਰਹਿ ਗਿਆ ਆ। ਤੇ ਉਸੇ ਮਸਾਲੇ ਦੇ ਵਿੱਚ ਆਪਾਂ ਇਹਨੂੰ ਐਨ ਵਧੀਆ ਕਰਕੇ ਹਿਲਾ ਦੇਣਾ ਆ ਅਚਾਰ ਨੂੰ, ਤੇ ਇਹ ਬਹੁਤ ਜ਼ਿਆਦਾ ਵਧੀਆ ਬਣ ਜਾਣਾ। ਕਿੰਨਾ ਸੋਹਣਾ ਰੰਗ ਆਇਆ ਨਾ।
ਤੇ ਸਾਡਾ ਅਚਾਰ ਬਣਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਾ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂ। ਤੇ ਇਸੇ ਨਾਲ ਕਰਦੇ ਆਂ ਅਸੀਂ ਵਲੌਗ ਦੀ ਐਂਡਿੰਗ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ।